ਸੂਬੇ ਦੇ ਵਿੱਚ ਨਸ਼ੇ ਅਤੇ ਗੁੰਡਾਗਰਦੀ ਖਿਲਾਫ ਸਵਾਲ ਖੜ੍ਹੇ ਕਰਦੀਆਂ ਘਟਨਾਵਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਇੱਕ ਹੋਰ ਦਰਦਨਾਕ ਵਾਰਦਾਤ ਦੇ ਵਿੱਚ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਭਤੀਜੇ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ ਹੈ। ਤੇਜ਼ਧਾਰ ਹਥਿਆਰਾਂ ਨਾਲ ਕੀਤੇ ਗਏ ਹਮਲੇ ਤੋਂ ਬਾਅਦ ਗੰਭੀਰ ਜ਼ਖਮੀ ਨੌਜਵਾਨ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ, ਪਰ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ 17 ਸਾਲਾ ਵਿਕਾਸ ਅੰਗੁਰਾਲ ਦੇ ਵਜੋਂ ਹੋਈ ਹੈ। ਜਾਣਕਾਰੀ ਦੇ ਮੁਤਾਬਕ ਕੁਝ ਸਮਾਂ ਪਹਿਲਾਂ ਵਿਕਾਸ ਦਾ ਆਪਣੇ ਇਲਾਕੇ ਦੇ ਕੁਝ ਨੌਜਵਾਨਾਂ ਦੇ ਨਾਲ ਵਿਵਾਦ ਹੋ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਘੇਰ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਵੀ ਮੌਕੇ ਉੱਤੇ ਪਹੁੰਚ ਕੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਉਹ ਸਦਾ ਨਸ਼ੇ ਦੇ ਖਿਲਾਫ ਲੜਦੇ ਆ ਰਹੇ ਨੇ, ਪਰ ਨਸ਼ੇ ਅਤੇ ਗੁੰਡਾਗਰਦੀ ਨੇ ਉਹਨਾਂ ਦੇ ਆਪਣੇ ਘਰ ਦਾ ਚਿਰਾਗ ਬੁਝਾ ਕੇ ਰੱਖ ਦਿੱਤਾ ਹੈ। ਪੁਲਿਸ ਵੱਲੋਂ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਵਿਕਾਸ ਨਾਮ ਸੀ ਇਹਦਾ, ਉਮਰ ਕਰੀਬ 16 ਕੁ ਸਾਲ ਹੈ, ਮੈਂ ਕਿਹਾ 17ਵਾਂ ਲੱਗਾ, 16 ਸਾਲ ਦੇ ਕਰੀਬ ਉਮਰ ਹੈ। ਅੱਜ ਜਿਸ ਗੱਲ ਦੀ ਮੈਂ ਪਰਿਵਾਰ ਦੇ ਲਈ ਲੜਾਈ ਲੜਨ ਦੇ ਲਈ ਦਿਨ ਰਾਤ ਘਰੋਂ ਬਾਹਰ ਨਿਕਲ ਕੇ ਆਪਣੇ ਹਲਕੇ ਦੇ ਲਈ ਸੰਘਰਸ਼ ਕਰਦਾ ਕਿ ਰੋਜ਼ ਹੀ ਇਸ ਚੀਜ਼ ਦੀ ਲੜਾਈ ਲੜਦਾ ਕਿ ਨਸ਼ਾ, ਨਸ਼ਾ, ਨਸ਼ੇ ਦੇ ਖਿਲਾਫ ਜਿਹੜਾ ਇਹ ਕਤਲ ਹੋਇਆ, ਇਹ ਵੀ ਨਸ਼ੇ ਦੀ ਭੇਟ ਚੜ੍ਹਿਆ। ਅੱਜ ਮੇਰੇ ਪਰਿਵਾਰ ਦਾ ਇੱਕ ਚਿਰਾਗ ਬੁੱਝ ਗਿਆ। ਮੈਂ ਰੋਜ਼ ਇਹੀ ਕਹਿੰਦਾ ਕਿਸੇ ਦੇ ਪਰਿਵਾਰ ਦਾ ਚਿਰਾਗ ਨਾ ਬੁੱਝੇ। ਪਰ ਇਹ ਹੈ ਕਿ ਕਮੀ ਕਿੱਥੇ ਹੈ? ਪ੍ਰਸ਼ਾਸਨ ਢਿੱਲਾ ਹੈ, ਸਰਕਾਰ ਢਿੱਲੀ ਹੈ, ਕਿਉਂਕਿ ਮੈਂ ਹੀ ਸਰਕਾਰ ਨੂੰ ਕੋਸੀ ਜਾਵਾਂਗਾ, ਲੋਕਾਂ ਨੇ ਕਹਿਣਾ ਕਿ ਰਾਜਨੀਤੀ ਤੌਰ ਦੇ ਉੱਤੇ ਬੋਲ ਰਿਹਾ। ਪਰ ਮੈਂ ਹੀ ਦੱਸ ਸਕਦਾ ਕਿ ਪਰਿਵਾਰ ਦਾ ਜੀ ਚਲਾ ਗਿਆ, ਪਰਿਵਾਰ ਦਾ ਬੱਚਾ ਚਲਾ ਗਿਆ, ਜਿਹਨੂੰ ਹੱਥਾਂ 'ਚ ਖਿਲਾਇਆ ਮੈਂ, ਹੱਥਾਂ ਦੇ ਵਿੱਚ ਵੱਡਾ ਕੀਤਾ, ਅੱਜ ਉਹ ਲਾਸ਼ ਦੇ ਰੂਪ ਦੇ ਵਿੱਚ ਮੋਰਚਰੀ 'ਚ ਡੈੱਡ ਬੋਡੀ ਪਈ ਹੈ। ਪਰ ਮੈਂ ਪੁਲਿਸ ਨੂੰ ਇਹੀ ਬੇਨਤੀ ਕਰਾਂਗਾ ਕਿ ਮੈਂ ਤਾਂ ਆਪਣੇ ਪਰਿਵਾਰ ਨੂੰ ਹੌਸਲਾ ਦੇ ਦਾਂਗਾ, ਪਰਿਵਾਰ ਨੂੰ ਸਾਂਭ ਲਾਂਗਾ, ਪਰਿਵਾਰ ਨੂੰ ਸਾਂਭਣ ਦੀ ਕੋਸ਼ਿਸ਼ ਕਰਾਂਗਾ, ਪਰ ਜਿਹੜਾ ਬਾਕੀ ਵੀ ਜਲੰਧਰ ਦੇ ਲੋਕ, ਉਹ ਵੀ ਮੇਰਾ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਦੀ ਜਾਨ ਜ਼ਰੂਰ ਬਚਾਈਏ। ਕਿਸੇ ਹੋਰ ਦਾ ਘਰ ਦਾ ਚਿਰਾਗ ਨਾ ਬੁੱਝੇ, ਕਿਸੇ ਹੋਰ ਦੇ ਘਰ ਦਾ ਬੱਚਾ ਨਾ ਇਸ ਦੁਨੀਆ ਤੋਂ ਜਾਵੇ, ਉਹਦੇ ਲਈ ਪ੍ਰਯਾਸ ਕਰੀਏ। ਮੈਂ ਹਮੇਸ਼ਾ ਕਹਿੰਦਾ ਪੁਲਿਸ ਨੂੰ ਸਹਿਯੋਗ ਚਾਹੀਦਾ, ਸਰਕਾਰ ਦੇ ਕਿਸੇ ਨੂੰ ਸਹਿਯੋਗ ਚਾਹੀਦਾ, ਅਸੀਂ ਦੇਣ ਨੂੰ ਤਿਆਰ ਹਾਂ। ਬੜਾ ਲਾਈਵ ਹੋ ਕੇ ਬੋਲੀਦਾ, ਬੜਾ ਜਾ ਕੇ ਸੱਚ ਦੱਸੀਦਾ, ਪਰ ਕਿਸੇ ਵੀ ਗੱਲ ਦੇ ਉੱਤੇ ਜਿਹੜੀ ਸਰਕਾਰ ਗੌਰ ਨਹੀਂ ਕਰਦੀ। ਬਾਰ-ਬਾਰ ਕੋਈ ਕਹੇਗਾ ਕਤਲ ਦਾ ਕਾਰਨ ਕੀ ਹੈ, ਕਤਲ ਦਾ ਪੁੱਛ ਰਹੇ, ਹਰ ਪੱਤਰਕਾਰ ਵਾਰੀ-ਵਾਰ ਪੁੱਛ ਰਿਹਾ। ਕਤਲ ਦਾ ਇੱਕੋ ਹੀ ਕਾਰਨ ਹੈ, ਅੱਜ ਸਾਡਾ ਜਿਹੜਾ ਘਰ ਦਾ ਬੱਚਾ ਗਿਆ, ਇਹ ਨਸ਼ੇ ਦੇ ਕਰਕੇ ਗਿਆ, ਨਸ਼ੇ ਦੀ ਭੇਟ ਕਰਕੇ ਕਤਲ ਹੋਇਆ। ਉਹ ਨਸ਼ਾ ਵੇਚਣ ਵਾਲੇ ਆ, ਨਸ਼ਾ ਪੀਣ ਵਾਲੇ ਆ, ਇਹ ਪੁਲਿਸ ਕਲੀਅਰ ਕਰੇ।
ਜਿਹੜੇ ਦੀ ਡੈਥ ਹੋਈ ਹੈ, ਕੀ ਨਾਮ ਹੈ, ਕੀ ਕਰਦਾ ਸੀ?
ਵਿਕਾਸ ਅੰਗੁਰਾਲ।
ਕੀ ਕਰਦਾ ਸੀ, ਕਿੰਨੀ ਕੁ ਉਮਰ ਹੈ?
ਉਮਰ ਕਰੀਬ 16 ਸਾਲ ਦਾ, ਤੁਹਾਨੂੰ ਦੱਸਿਆ ਕਿ 2-4 ਸਾਲ ਹੋ ਗਏ ਪੜ੍ਹਾਈ ਛੱਡ ਚੁੱਕਾ ਹੈ, ਕਿਉਂਕਿ ਪਰਿਵਾਰ ਆਪਣੇ ਲਈ ਲੇਬਰ ਕਰਦਾ, ਘਰ ਦੇ ਵਿੱਚ sports ਦਾ ਕੰਮ ਕਰਦੇ ਆ ਸਾਰੇ, ਚਾਚੇ ਤਾਏ, ਭਰਾ, ਮਾਂ ਮਿਹਨਤ ਕਰਦੇ ਆ। ਜਿਹੜਾ ਮੇਰਾ ਘਰ ਆ ਪੁਰਾਣਾ, ਜਿੱਥੇ ਮੇਰਾ, ਉਸੇ ਘਰ 'ਚ ਹੀ ਰਹਿੰਦੇ ਆ।
ਪਰ 9:45 ਵਜੇ ਦੀ ਗੱਲ ਹੈ।
ਕਤਲ ਕਿੰਨੇ ਕੁ ਵਜੇ ਹੋਇਆ, ਕਦੋਂ ਹੋਇਆ, ਕਿੱਥੇ? ਕਿੱਥੇ ਹੋਇਆ?
ਬਸਤੀ ਦਾਨਿਸ਼ਮੰਦਾ, ਲਸੂੜੀ ਮੁਹੱਲਾ, ਦੁਰਗੇ ਦੇ ਖੂਹ ਦੇ ਨਜ਼ਦੀਕ।
ਤੁਹਾਨੂੰ ਫੋਨ ਆਇਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਂ ਕੈਂਟ ਦੇ ਇਲੈਕਸ਼ਨਾਂ ਦੇ ਲਈ ਕੈਂਟ ਗਿਆ ਹੋਇਆ ਸੀ। ਮੈਨੂੰ ਵੱਡੇ ਭਾਈ ਸਾਹਿਬ ਦਾ ਫੋਨ ਆਇਆ ਕਿ ਕੋਈ ਸੱਟ ਮਾਰ ਗਿਆ, ਇਹ ਨਹੀਂ ਪਤਾ ਕਤਲ ਹੋਇਆ। ਜਿੱਦਾਂ ਹੀ ਉੱਥੋਂ ਤੁਰਿਆ, ਆਉਂਦੇ ਆਉਂਦੇ ਪਤਾ ਲੱਗ ਗਿਆ ਕਿ ਹਾਲਾਤ ਨਹੀਂ ਹੈ, ਕਿ ਜਿਹੜੇ ਸੱਟਾਂ ਬਹੁਤ ਜ਼ਿਆਦੀਆਂ। ਉਹ ਦੇਖਿਆ ਇੱਥੇ ਆ ਕੇ ਬੱਚੇ ਦੇ ਹਾਰਟ ਦੇ ਵਿੱਚ ਤਿੰਨ ਚਾਰ ਜਿਹੜੇ ਚਾਕੂ ਆਰ ਪਾਰ ਕੀਤੇ ਹੋਏ।
ਕਾਰਨ ਕੀ ਸਮਝ ਆਇਆ ਹੁਣ?
ਕਾਰਨ ਕਹਿ ਤੇ ਰਿਹਾ, ਨਸ਼ੇ ਦੀ ਭੇਟ ਚੜ ਗਿਆ ਮੁੰਡਾ।
ਨਹੀਂ, ਕੋਈ ਉਹਦਾ ਪਤਾ ਲੱਗਾ ਕਿ ਕੋਈ ਇਹਨੇ ਰੰਜਿਸ਼ ਸੀ ਜਾਂ ਜਾਂ ਕੋਈ ਗੱਲਬਾਤ ਹੋਈ ਇਹਨਾਂ ਦੀ ਬਚਪਨ?
ਰੰਜਿਸ਼ ਉੱਥੇ ਜਿਨ੍ਹਾਂ ਲੋਕਾਂ ਨੇ ਮੈਨੂੰ ਪਾਲਿਆ, ਜਿਨ੍ਹਾਂ ਲੋਕਾਂ ਨੂੰ ਮੈਂ ਪਾਲਿਆ, ਜਿਨ੍ਹਾਂ ਲੋਕਾਂ ਦੇ ਹੱਥਾਂ 'ਚ ਮੈਂ ਵੱਡਾ ਹੋਇਆ, ਜਿਨ੍ਹਾਂ ਲੋਕਾਂ ਨੂੰ ਅੱਜ ਮੈਂ ਆਪਣੇ ਨਾਲ ਛੋਟੇ ਬੱਚੇ ਸਮਝ ਕੇ, ਭਤੀਜੇ ਸਮਝ ਕੇ ਨਾਲ ਲੈ ਕੇ ਚੱਲਦਾ, ਅੱਜ ਸਾਰੇ ਲੋਕ ਨਸ਼ੇ ਦੀ ਭੇਟ ਚੜ ਗਏ।
ਹੂੰ। ਹੂੰ।
ਸ਼ੀਤਲ ਜੀ, ਪਤਾ ਚੱਲਿਆ ਕਿੰਨੇ ਮੁੰਡੇ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
ਤਿੰਨ ਕਹਿ ਰਹੇ ਆ, ਬਾਕੀ ਪੁਲਿਸ ਉੱਥੇ ਮੌਕੇ ਤੇ ਪਹੁੰਚੀ ਹੈ, ਸੀਸੀਟੀਵੀ ਕੈਮਰੇ ਲੱਗੇ ਆ, ਸ਼ਾਇਦ ਕੁਛ ਆ ਜਾਵੇ। ਤਿੰਨ ਹੋਵੇ, ਇੱਕ ਹੋਵੇ, ਚਾਰ ਹੋਵੇ, ਪੰਜ ਹੋਵੇ, ਘਰ ਦਾ ਚਿਰਾਗ ਤੇ ਬੁੱਝ ਹੀ ਗਿਆ ਨਾ।
ਜਾਣਕਾਰੀ ਕਿੰਨੀ ਵਗੈਰਾ, ਕੋਈ ਨਾਮ ਵਗੈਰਾ ਕੁਛ?
ਤੇ ਕੁਝ ਪਤਾ ਲੱਗਿਆ ਕੌਣ ਮੁੰਡੇ ਸੀ, ਕੁਝ ਉਹਨਾਂ ਦਾ ਕੁਝ ਪਤਾ ਲੱਗਿਆ?
ਇੱਕ ਲੜਕੇ ਦੀ ਪਛਾਣ ਜਿਹੜੀ ਮੇਨ ਆ ਉਹ ਦੱਸ ਦਿੱਤੀ ਹੈ, ਜਿਹਨੇ ਪਿੱਛੇ ਜੀ ਬਸਤੀ ਬਾਬਾ ਖੇਲ ਪੁਲਿਸ ਦੇ ਉੱਤੇ ਹਮਲਾ ਵੀ ਕੀਤਾ ਸੀ, ਜੇਲ੍ਹ 'ਚ ਵੀ ਗਿਆ ਸੀ। ਉਹ ਜੇਲ੍ਹ ਤੋਂ ਛੁੱਟ ਕੇ ਆ ਕੇ ਉਹਨੇ ਇਹ ਕਤਲ ਕੀਤਾ। ਇਲਾਕੇ 'ਚ ਗੁੰਡਾਗਰਦੀ, ਨਸ਼ਾ ਵੇਚਣ ਦੇ ਵਿੱਚ ਨੰਬਰ 1 ਮੁੰਡਾ।
ਕੀ ਨਾਮ ਕੀ ਹੈ?
ਕਾਲੂ ਕਾਲੂ ਕਹਿੰਦੇ ਆ, ਬਾਕੀ ਨਿੱਕਨੇਮ ਮੈਂ ਨਹੀਂ ਪੂਰਾ ਕਹਿ ਸਕਦਾ।
ਅੱਜ ਜਲੰਧਰ ਵੈਸਟ ਤੋਂ ਪੂਰਵ ਵਿਧਾਇਕ ਸ਼ੀਤਲ ਅੰਗੁਰਾਲ ਜੀ, ਉਹਨਾਂ ਦੇ ਰੀਅਲ ਤਾਇਆ ਜੀ ਦਾ ਪੋਤਾ, ਜਿਹਦੀ ਉਮਰ 16 ਸਾਲ ਸੀ, ਵਿਕਾਸ ਨਾਮ ਦਾ, ਉਹਦਾ ਛੁਰੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਔਰ ਅੱਜ ਜਿਹੜਾ ਇਹ ਕਤਲ ਹੈ, ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਜਿਹੜਾ ਇਹ ਨਸ਼ਾ ਜਿਹੜਾ ਗਲੀ ਗਲੀ, ਪਿੰਡ ਪਿੰਡ, ਸ਼ਹਿਰ ਸ਼ਹਿਰ ਜਲੰਧਰ ਵੈਸਟ ਦੇ ਇਲਾਕੇ 'ਚ ਆਰਾਮ ਨਾਲ ਮਿਲ ਰਿਹਾ। ਇਹ ਨਸ਼ੇ ਦੀ ਓਵਰ ਮਤਲਬ ਨਸ਼ੇ ਦੇ ਵਿੱਚ ਇੱਕ ਨੌਜਵਾਨ ਨਾਬਾਲਗ ਬੱਚੇ ਦਾ ਕਤਲ ਕੀਤਾ ਗਿਆ। ਇਸ ਦੀ ਸਿੱਧੇ ਤੌਰ ਤੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੈ, ਜਿਹੜੀ ਝੂਠੀ ਜਿਹੜੀ ਆਪਣੀ ਪਬਲਿਸਿਟੀ ਕਰਕੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਸਰਕਾਰ ਕਹਿੰਦੀ ਹੈ, ਉਹਦੀ ਇਹ ਪੋਲ ਖੋਲ ਦੀ ਉਦਾਹਰਣ ਹੈ ਕਿ ਕਤਲ 16 ਸਾਲ ਦੇ ਬੱਚੇ ਦਾ ਹੋ ਜਾਣਾ, ਇਹ ਸਿੱਧੇ ਤੌਰ ਤੇ ਸਰਕਾਰ ਦੀ ਨੀਤੀ ਔਰ ਭ੍ਰਸ਼ਟ ਨੀਤੀ ਤੇ ਗਲਤ ਨੀਅਤ ਉਹਨੂੰ ਜਗ ਜ਼ਾਹਿਰ ਕਰਦੀ ਹੈ।
ਸਰ, ਕਾਰਨ ਪਤਾ ਲੱਗਿਆ ਕਿ ਕੀ ਕਿੰਨੇ ਮਾਰਿਆ ਹੈਗਾ, ਕਿੱਦਾਂ ਮਾਰਿਆ?
ਦੇਖੋ, 16 ਸਾਲਾਂ ਦਾ ਬੱਚਾ, ਉਹ ਬਚਣ ਲਈ ਕਿਸੇ ਘਰ 'ਚ ਵੀ ਭੱਜਿਆ ਸੀਗਾ ਤੇ 16 ਸਾਲ ਦੇ ਬੱਚੇ ਦੀ ਕੀ ਪੁਰਾਣੀ ਰੰਜਿਸ਼ ਹੋਣੀ? ਜਿਨ੍ਹਾਂ ਦੀ ਪੜ੍ਹਨ ਦੀ ਉਮਰ ਹੈ, ਉਹਨਾਂ ਦੇ ਕਤਲ ਹੋ ਰਹੇ। ਔਰ ਮੈਂ ਇਹ ਦੂਸਰਾ ਉਦਾਹਰਣ ਸਾਹਮਣੇ ਆਇਆ ਕਿ ਇਸੇ ਹੀ ਸਰਕਾਰ 'ਚ 14-14 ਸਾਲ ਦੇ ਬੱਚੇ ਸਕੂਲਾਂ 'ਚ ਜਿਹੜੇ ਪੜ੍ਹਨ ਜਾਂਦੇ, ਉਹ ਵੀ ਓਵਰਡੋਜ਼ ਨਾਲ ਮਰ ਰਹੇ ਆ। ਜਿਹੜੇ ਬਾਹਰ ਰਹਿ ਰਹੇ ਆ, ਉਹਨਾਂ ਨੂੰ ਕਤਲੋ ਗਾਰਤ ਕਰਕੇ ਮਾਰਿਆ ਜਾ ਰਿਹਾ। ਇਹ ਸਰਕਾਰ ਦੀ ਨਾਕਾਬਲੀਅਤ ਮੈਂ ਸਮਝਦਾ ਕਿ ਇਹ ਉਹ ਸਰਕਾਰ ਹੈ ਜਿਹਨੇ ਪੰਜਾਬ ਨੂੰ ਇਕਨੋਮਿਕਲੀ, ਸੋਸ਼ਲੀ ਐਮਰਜੈਂਸੀ ਤੇ ਲਾਤਾ। ਇਹ ਅੱਜ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਕਿ ਪੰਜਾਬ 'ਚ ਅਸੀਂ ਨਸ਼ਾ ਰੋਕਣ 'ਚ, ਮਾਫੀਆ ਨੂੰ ਰੋਕਣ 'ਚ, ਗੈਂਗਸਟਰ ਰਾਜ ਨੂੰ, ਐਕਸਟੋਰਸ਼ਨ ਰੋਕਣ 'ਚ, ਰੇਤ ਮਾਫੀਆ ਨੂੰ ਰੋਕਣ 'ਚ ਵਿਫਲ ਹੋ ਗਏ ਹਾਂ, ਤੇ ਉਹਨਾਂ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ ਯੂਪੀ ਦੇ ਯੋਗੀ ਆਦਿੱਤਿਆਨਾਥ ਜੀ ਦੇ ਬੁਲਡੋਜ਼ਰ ਦੀ ਪਾਲਿਸੀ ਨੂੰ ਕਾਪੀ ਤਾਂ ਕਰ ਲਿਆ ਪਰ ਇੰਪਲੀਮੈਂਟ ਨਹੀਂ ਕਰ ਸਕੇ। ਅੱਜ ਯੂਪੀ ਚੋਂ ਗੁੰਡੇ ਯੂਪੀ ਛੱਡ ਕੇ ਭੱਜ ਰਹੇ ਆ। ਅੱਜ ਪੰਜਾਬ 'ਚ ਸਿਰਫ ਬੁਲਡੋਜ਼ਰ ਦਿਖਾਇਆ ਜਾ ਰਿਹਾ, ਨਸ਼ਾ ਤਾਂ ਬੰਦ ਨਹੀਂ ਹੋ ਰਿਹਾ।
ਹਲੇ ਜੀ ਹਲੇ ਆਈ ਹੈ ਸਾਨੂੰ ਇਨਫੋਰਮੇਸ਼ਨ, ਆਪਣੇ ਕੰਟਰੋਲ ਰੂਮ ਤੋਂ ਨੋਟ ਕਰਾਈ ਸੀ। ਆਪਾਂ ਆਪਣਾ ਟੀਮਾਂ ਡਿਸਪੋਜ਼ ਆਪਣਾ ਕਰਤੀਆਂ ਡਿਸਪੈਚ। ਇਹ ਡਿਵੀਜ਼ਨ ਨੰਬਰ 5 'ਚ ਹੋਇਆ ਸੀਗਾ ਜੀ।
ਕਿੱਥੇ ਕਤਲ ਹੋਇਆ ਜੀ?
ਇਹਦਾ ਕੁਝ ਆਈ ਹੈ ਇਨਫੋਰਮੇਸ਼ਨ, ਆਪਾਂ ਟੀਮਾਂ ਲਾਤੀਆਂ ਤੇ ਆਪਾਂ ਦੇਖ ਰਹੇ ਹਾਂ ਜੀ, ਜਲਦ ਤੋਂ ਜਲਦ ਇਸ ਤੇ ਕਾਰਵਾਈ ਕਰ ਰਹੇ ਹਾਂ ਜੀ।
ਜੀ।
ਹੁਣ ਤੱਕ ਕਤਲ ਦਾ ਕਾਰਨ ਪਤਾ ਲੱਗਿਆ ਕਿ
ਨਹੀਂ ਜੀ, ਹਲੇ ਕੁਝ ਸਾਹਮਣੇ ਨਹੀਂ ਆਇਆ ਜੀ, ਬਟ ਆਪਾਂ ਹਲੇ ਸਾਰੀਆਂ ਆਪਣੀਆਂ ਟੀਮਾਂ ਜਿਹੜੀਆਂ ਹੈਗੀਆਂ ਸੀਆਈਏ ਤੇ ਆਪਣੇ ਲੋਕਲ ਆਪਣੀ ਪੁਲਿਸ ਸਟੇਸ਼ਨ ਤੇ ਬਾਕੀ ਜਿਹੜੇ ਅਫਸਰ ਨੇ ਉਹ ਕਰਤੇ ਨੇ, ਆਪਾਂ ਜਲਦ ਤੋਂ ਜਲਦ ਇਹਨੂੰ ਟਰੇਸ ਕਰਾਂਗੇ।
ਜੀ।
ਜਿਹੜਾ ਨਾਮ ਕਿਆ ਹੈ?
जिस युवक का कत्ल हुआ उसका नाम क्या है और कहाँ का रहने वाला है?
ਹਾਂਜੀ, ਨਹੀਂ, ਹਲੇ ਆਪਾਂ ਕਰ ਰਹੇ ਹਾਂ ਜੀ ਵੈਰੀਫਾਈ, ਪਲੀਜ਼।
ਸਰ, ਨਾਮ ਕੀ ਹੈ ਜਿਹੜਾ ਜਿਹਦਾ ਕਤਲ ਹੋਇਆ ਸਰ?
ਉਹ ਕਿਸੇ ਲੀਡਰ ਦਾ ਭਤੀਜਾ ਵਗੈਰਾ ਵੀ ਇੱਧਰ ਮੁੰਡਾ?
ਹਾਂਜੀ, thank you. ਨਹੀਂ ਜੀ, ਹਲੇ ਆਪਾਂ ਵੈਰੀਫਾਈ ਕਰਨ ਨੂੰ, ਫਿਰ ਜਦੋਂ ਫੈਕਟਸ ਆਉਣਗੇ ਤਦ ਹੀ ਤੁਹਾਨੂੰ।